ਮਹਾਰਾਜ ਕਹਿੰਦੇ ਕਲ ਮੈਂ RAM ਨਾਮ ਸਾਰ। ਅਗਲੀ ਪੰਕਤੀ ਬਹੁਤ ਕੀਮਤੀ, ਬੜੇ ਧਿਆਨ ਨਾਲ ਸੁਣਿਓ। ਗੁਰਦੇਵ ਕਹਿੰਦੇ ਵੀ ਅਸਲ ਵਿੱਚ ਤੇ ਗੁਰੂ ਦਾ ਹੁਕਮ ਸਭ ਤੋਂ ਉੱਤਮ ਆ, ਸਭ ਤੋਂ ਸ਼੍ਰੇਸ਼ਟ ਆ, ਪਰ ਲੋਕ ਕੀ ਕਰ ਰਹੇ ਆ? ਜਿਹੜਾ ਆਮ ਆਵਾਮ ਆ, ਜਿਹੜੀ ਆਮ ਪਬਲਿਕ ਆ, ਉਹ ਕੀ ਕਰਦੀ ਹੈ? ਗੁਰੂ ਦੇ ਹੁਕਮ ਨੂੰ ਲਾਂਭੇ ਕਰਕੇ ਹੋਰ ਹੋਰ ਕੰਮ ਬਹੁਤ ਕੀਤੇ ਜਾ ਰਹੇ ਆ। ਕਿਹੜੇ ਕਿਹੜੇ ਕੰਮ? ਮਹਾਰਾਜ ਕਹਿੰਦੇ ਪਹਿਲੀ ਤਾਂ ਗੱਲ, ਅੱਖੀਂ ਤਾਂ ਮੀਟੈ, ਨਾਕ ਪਕੜੈ, ਠੱਗਣ ਕਉ ਸੰਸਾਰ। ਸਾਹਿਬ ਕਹਿਣ ਲੱਗੇ ਵੀ ਜਿਹੜੇ ਅਖੌਤੀ ਧਾਰਮਿਕ ਲੋਕ ਆ, ਉਹ ਕੀ ਕਰਦੇ ਆ ਜੀ? ਉਹ ਅੱਖਾਂ ਮੀਟ ਲੈਂਦੇ ਆ। ਅੱਖਾਂ ਮੀਟ ਲਈਆਂ, ਅੱਖੀਂ ਤਾਂ ਮੀਟੈ, ਨਾਕ ਪਕੜੈ। ਮੈਂ ਵਿੱਚੋਂ ਇੱਕ ਬੇਨਤੀ ਕਰਨੀ ਚਾਹਾਂਗਾ, ਬਹੁਤ ਵਾਰੀ ਨਾ ਗੁਰਦੁਆਰਿਆਂ ਦੇ ਵਿੱਚ ਇਸ ਤਰ੍ਹਾਂ ਦੇ ਸ਼ਬਦਾਂ ਦਾ ਕੀਰਤਨ ਤੇ ਵਿਖਿਆਨ ਬਹੁਤ ਘੱਟ ਹੁੰਦਾ ਆ, ਜਿਹਦੇ ਕਰਕੇ ਕਈ ਵਾਰੀ ਜਦੋਂ ਅਸੀਂ ਪਹਿਲੀ ਵਾਰੀ ਕੋਈ ਨਵੀਂ ਚੀਜ਼ ਸੁਣਦੇ ਹਾਂ, ਖਾਸ ਕਰਕੇ ਉਹ ਚੀਜ਼ ਜਿਹਦੇ ਨਾਲ ਸਾਡਾ ਪਿਆਰ ਹੋਵੇ, ਜਿਹਦੇ ਨਾਲ ਸਾਡਾ ਸਨੇਹ ਜੁੜਿਆ ਹੋਵੇ। ਫੋਰ ਇੰਸਟੈਂਸ, ਤੁਸੀਂ ਮੇਰੇ ਬੈਸਟ ਫਰੈਂਡ ਬਾਰੇ ਕੋਈ ਗੱਲ ਮੈਨੂੰ ਦੱਸੋ, ਮਤਲਬ ਉਹਦਾ ਕੋਈ ਵੀਕ ਪੁਆਇੰਟ ਦੱਸੋ, ਥੋੜ੍ਹਾ ਜਿਹਾ ਮੈਂ ਮਹਿਸੂਸ ਕਰਾਂਗਾ ਵੀ ਮੇਰੇ ਫਰੈਂਡ ਬਾਰੇ ਤੁਸੀਂ ਇਹ ਕਿਉਂ ਗੱਲ ਕਹੀ ਹੈ। ਬਾਈ ਚਾਂਸ ਮੈਂ ਤੁਹਾਨੂੰ ਮੂੰਹ 'ਤੇ ਨਹੀਂ ਵੀ ਕਵਾਂਗਾ, ਲੇਕਿਨ ਮੈਂ ਸੋਚਾਂਗਾ ਵੀ who are you, ਤੁਸੀਂ ਕੌਣ ਹੁੰਦੇ ਕਰਨ ਵਾਲੇ। ਬੰਦਾ ਸੋਚਦਾ ਨਾ ਜੀ। ਇੱਦਾਂ ਧਰਮ ਦੀ ਜਿਹੜੀ ਗੱਲ ਆ ਨਾ, ਉਹਦੇ ਉੱਤੇ ਜਦੋਂ ਕੋਈ ਬੰਦਾ ਨਵੀਂ ਵਿਚਾਰ ਰੱਖਦਾ ਆ, ਧਰਮ ਦੀ ਅਸੀਂ ਕੋਈ ਨਵੀਂ ਗੱਲ ਸੁਣਦੇ ਹਾਂ, ਤਾਂ ਸੁਣ ਕੇ ਫਸਟ ਟਾਈਮ ਸਾਨੂੰ ਬੜਾ ਅਜੀਬੋ ਗਰੀਬ ਮਹਿਸੂਸ ਹੁੰਦਾ ਵੀ ਆਹ ਕੀ ਗੱਲ ਹੋ ਗਈ ਹੈ। ਇਸ ਲਈ ਮੈਂ ਬੇਨਤੀ ਕਰਾਂ, ਜਿਨ੍ਹਾਂ ਸੰਗਤਾਂ ਦੇ ਕੋਲ ਮੋਬਾਈਲ ਆ ਨਾ, ਕਿਰਪਾ ਕਰਕੇ ਸ਼ਬਦ ਜ਼ਰੂਰ ਕੱਢੋ। ਜੇ ਤੁਸੀਂ ਖੁਦ ਪੜ੍ਹੋਗੇ, ਮੈਂ ਆਪ ਜੀ ਨਾਲ ਪੰਨਾ ਵੀ ਸਾਂਝਾ ਕੀਤਾ ਵੀ 662 ਅੰਕ ਉੱਤੇ ਸ਼ਬਦ ਆ, ਤੁਹਾਨੂੰ ਆਪ ਨੂੰ ਵੀ ਯਕੀਨ ਆਏਗਾ ਵੀ ਗੁਰੂ ਨੇ ਤਾਂ ਗੱਲ ਲਿਖੀ ਹੋਈ ਆ, ਆਪਾਂ ਸਾਨੂੰ ਜਿਹੜੇ ਕੰਮਕਾਰ ਸੀਗੇ ਹੋਰ ਵਿੱਚ ਪਾ ਲਿਆ। ਅੱਖੀਂ ਤਾਂ ਮੀਟੈ, ਮਹਾਰਾਜ ਕਹਿੰਦੇ ਅਖੌਤੀ ਧਾਰਮਿਕ ਲੋਕ ਅੱਖਾਂ ਮੀਟ ਕੇ ਬਹਿ ਜਾਂਦੇ ਆ। ਨਾਕ ਪਕੜੈ, ਨੱਕ ਪਕੜ ਲੈਂਦੇ ਆ। ਅੱਖੀਂ ਤਾਂ ਮੀਟੈ, ਨਾਕ ਪਕੜੈ, ਠੱਗਣ ਕਉ ਸੰਸਾਰ। ਕਾਹਦੇ ਵਾਸਤੇ? ਲੋਕਾਂ ਨੂੰ ਠੱਗਣ ਵਾਸਤੇ ਕੰਮ ਕਰਦੇ ਪਏ। ਅੱਖਾਂ ਮੀਚ ਕੇ ਬਹਿ ਜਾਣਾ ਵੀ ਬਾਬਾ ਜੀ ਅੰਦਰ ਕੀ ਕਰ ਰਹੇ ਆ, ਅੱਖਾਂ ਮੀਚੀਆਂ ਹੋਈਆਂ ਬਾਬਿਆਂ ਦੀਆਂ ਫੋਟੋਆਂ ਦੇਖ ਲਓ ਤੁਸੀਂ। ਈਵਨ ਬਾਬੇ ਨਾਨਕ ਦੀ ਫੋਟੋ ਵੀ ਅੱਖਾਂ ਮੀਚੀਆਂ ਹੋਇਆਂ ਬਣਾਈ ਗਈ ਹੈ, ਹਾਲਾਂਕਿ ਉਹ ਫੇਕ ਫੋਟੋ ਹੈ। ਇਹ ਤਾਂ ਚਲੋ ਤੁਹਾਡੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਬੜੀ ਖੁਸ਼ੀ ਹੋਈ ਵੇਖ ਕੇ ਵੀ ਕੋਈ ਅਖੌਤੀ ਧਾਰਮਿਕ ਫੋਟੋਆਂ ਨਹੀਂ ਲੱਗੀਆਂ ਹੋਈਆਂ, ਵਧੀਆ ਗੱਲ ਹੈ, ਕਿਉਂਕਿ ਸਾਡਾ ਫੋਟੋ ਨਾਲ ਕੋਈ ਲੈਣਾ ਦੇਣਾ ਨਹੀਂ। ਸਾਡੇ ਵਾਸਤੇ ਬਾਬੇ ਨਾਨਕ ਦੀ ਫੋਟੋ ਆ ਗੁਰੂ ਗ੍ਰੰਥ ਸਾਹਿਬ ਆ, ਜਪਜੀ ਸਾਹਿਬ ਹੈ, ਆਸਾ ਕੀ ਵਾਰ ਹੈ, ਸਾਰੀ ਗੁਰਬਾਣੀ ਸਾਡੇ ਗੁਰੂਆਂ ਦੀ ਕੀ ਹੈ ਜੀ? ਸਾਡੇ ਲਈ ਫੋਟੋ ਆ ਬਸ। ਸਾਨੂੰ ਨਹੀਂ ਪਤਾ ਸ਼ੋਭਾ ਸਿੰਘ ਨੇ ਕੀ ਬਣਾਇਆ ਤੇ ਕੀ ਨਹੀਂ ਬਣਾਇਆ।
ਬਾਬੇ ਨਾਨਕ ਦੀ ਵੀ ਫੋਟੋ ਇਦਾਂ ਦੀ ਬਣਾਈ ਗਈ ਹੈ ਜਿਵੇਂ ਅੱਖਾਂ ਬੰਦ ਹੋਣ, ਸੋ ਕਾਲਡ ਜਿਹੜੀ ਫੋਟੋ ਹੈ। ਲੇਕਿਨ ਬਾਬੇ ਨਾਨਕ ਦਾ ਸ਼ਬਦ ਪੜ੍ਹੋ, ਜਿਹੜਾ ਬਾਬਾ ਨਾਨਕ ਆਪਣੀ ਬਾਣੀ 'ਚ ਇਹ ਗੱਲ ਕਹਿ ਰਿਹਾ ਆ ਬਈ ਮੈਂ ਉਹਨਾਂ ਨੂੰ ਸੰਸਾਰੀ ਤੌਰ 'ਤੇ ਠੱਗ ਮੰਨਦਾ ਆ ਜਿਹੜੇ ਅੱਖਾਂ ਮੀਚ ਮੀਚ ਕੇ ਧਰਮ ਦੇ ਨਾਮ ਉੱਤੇ ਧੰਦਾ ਕਰਦੇ ਪਏ। ਕੀ ਉਹ ਬਾਬਾ ਨਾਨਕ ਆਪ ਅੱਖਾਂ ਮੀਟ ਸਕਦੇ ਆ ਜੀ? ਭਲਾ ਦੱਸਿਓ। ਜੇ ਮੈਂ ਆਪ ਜੀ ਨੂੰ ਕਹਾਂ ਬਈ ਸ਼ੂਗਰ ਨਾ ਖਾਇਆ ਕਰੋ, ਮਿੱਠਾ ਨਾ ਖਾਇਆ ਕਰੋ, ਤੁਹਾਨੂੰ ਕਹਿਣ ਦਾ ਫਾਇਦਾ ਤੇ ਤਾਂ ਜੇ ਮੈਂ ਖੁਦ ਨਹੀਂ ਖਾਂਦਾ। ਗੌਰ ਕਰਿਓ, ਜੇ ਬਾਬੇ ਨਾਨਕ ਨੇ ਆਪ ਕਿਹਾ ਬਾਣੀ 'ਚ ਵੀ ਅੱਖਾਂ ਨਹੀਂ ਮੀਚਣੀਆਂ। ਅੱਛਾ, ਕਦੀ ਤੁਸੀਂ ਵੇਖੋ ਦੁਨੀਆ ਦਾ ਕਿਹੜਾ ਕਿਹੜਾ ਕੰਮ ਆ ਜਿਸ ਕੰਮ ਨੂੰ ਕਰਨ ਲੱਗਿਆਂ ਅੱਖਾਂ ਬੰਦ ਕਰਨ ਨੂੰ ਕਿਹਾ ਜਾਂਦਾ ਹੈਗਾ? ਕੋਈ ਕੰਮ ਦੁਨੀਆ ਦਾ? ਸਾਰੇ ਕੰਮ, ਬਲਕਿ ਨਿਆਣਿਆਂ ਨੂੰ ਪੰਜਾਬ ਦੇ ਵਿੱਚ ਜਿਹੜੀ ਠੇਠ ਪੰਜਾਬੀ ਹੈ ਉਹਦੇ ਵਿੱਚ ਇਹ ਗੱਲ ਕਹੀ ਜਾਂਦੀ ਵੀ ਪੁੱਤ ਅੱਖਾਂ ਖੋਲ੍ਹ ਕੇ ਕੰਮ ਕਰਨਾ। ਕਦੀ ਨਾ ਅਸੀਂ ਕਿਹਾ ਵੀ ਅੱਖਾਂ ਬੰਦ ਕਰਕੇ ਕਰੋ। ਸਿਰਫ ਗੁਰਦੁਆਰੇ ਆ, ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲਿਆਂ ਨੂੰ ਕਿਹਾ ਜਾਂਦਾ ਆ ਅੱਖਾਂ ਮੀਚ ਕੇ ਬਹਿ ਜਾਓ, ਲਾਈਟਾਂ ਬੰਦ ਕਰਕੇ ਬਹਿ ਜਾਓ। ਹੁੰਦਾ ਨਾ ਜੀ ਆਮ ਤੌਰ 'ਤੇ ਗੱਲਬਾਤ। ਮੈਂ ਫਿਰ ਬੇਨਤੀ ਕਰਦਾ ਜਾਵਾਂ ਵੀ ਇਹ ਜਿਹੜੇ ਸ਼ਬਦ ਆ ਨਾ, ਇਹ ਸਾਨੂੰ ਦੱਸੇ ਨਹੀਂ ਗਏ, ਸਾਨੂੰ ਪੜ੍ਹਾਏ ਨਹੀਂ ਗਏ। ਉਹਦਾ ਕਾਰਨ ਇਹ ਸੀਗਾ ਕਿਉਂਕਿ ਇਹਨਾਂ ਦੇ ਦੱਸਣ ਨਾਲ ਧਾਰਮਿਕ ਲੋਕਾਂ ਦੀ ਜੇਬ ਨੂੰ ਖਤਰਾ ਪੈ ਜਾਂਦਾ ਹੈ। ਇਸ ਕਰਕੇ ਆਪ ਜੀ ਨੂੰ ਬੇਨਤੀ ਕਰਾਂ, ਭਾਵੇਂ ਹੁਣ ਪੜ੍ਹੋ ਤੇ ਭਾਵੇਂ ਬਾਅਦ ਵਿੱਚ ਪੜ੍ਹੋ, ਇਹ ਸ਼ਬਦ ਇੱਕ ਵਾਰੀ ਜ਼ਰੂਰ ਪੜ੍ਹਿਓ। ਅੱਖੀਂ ਤਾਂ ਮੀਟੈ ਨਾਕ ਪਕੜੈ, ਨੱਕ ਨੂੰ ਫੜ ਲੈਂਦੇ ਐਵੇਂ ਆਸਣ ਕਰਦੇ ਆ ਨਾ ਆਸਣ। ਅੱਖੀਂ ਤਾਂ ਮੀਟੈ ਨਾਕ ਪਕੜੈ ਕਿਉਂ ਕਰਦੇ ਆ? ਠੱਗਣ ਕਉ ਸੰਸਾਰ, ਸੰਸਾਰ ਨੂੰ ਠੱਗਣ ਵਾਸਤੇ ਕੰਮ ਕੀਤਾ ਜਾਂਦਾ। ਕਿੱਡੀ ਕੁ ਵਧੀਆ ਗੱਲ ਹੈ ਜੀ ਭਲਾ, ਕਿੰਨਾ ਸੌਖਾ ਕੰਮ ਆ। ਹੁਣ ਜਿਹੜਾ ਬੰਦਾ ਮੰਨ ਲਓ ਵੀ ਮੈਂ ਆਪਣੇ ਬਾਰੇ ਤੁਹਾਨੂੰ ਗੱਲ ਦੱਸਾਂ ਵੀ ਮੈਂ ਸਵੇਰੇ 2:30 ਵਜੇ ਉੱਠ ਖੜ੍ਹਦਾ ਜੀ, ਐਗਜ਼ਾਮਪਲ ਦੇ ਤੌਰ 'ਤੇ ਮੈਂ ਕਹਿ ਰਿਹਾ ਗੱਲ ਵੀ 2:30 ਵਜੇ ਉੱਠ ਕੇ 3 ਵਜੇ ਤੱਕ ਇਸ਼ਨਾਨ ਕਰਕੇ ਫਿਰ 3 ਤੋਂ ਲੈ ਕੇ 5 ਵਜੇ ਤੱਕ ਨਾ ਮੈਂ ਚੌਂਕੜਾ ਮਾਰ ਕੇ ਬਹਿੰਦਾ। ਅਤੇ ਜਿਹੜਾ ਬੰਦਾ ਰਾਤ ਨੂੰ 2 ਵਜੇ ਕੰਮ ਤੋਂ ਹੀ ਆ ਰਿਹਾ ਆ, ਉਹ ਚੌਂਕੜਾ ਕਿਵੇਂ ਮਾਰੇਗਾ ਜੀ ਭਲਾ? ਚੌਂਕੜਾ ਸਰੀਰ ਦਾ ਨਹੀਂ, ਵਿਚਾਰਾਂ ਦਾ ਹੋਣਾ ਚਾਹੀਦਾ। ਕਈ ਵਾਰੀ ਪੁੱਛਿਆ ਜਾਂਦਾ ਨਾ ਵੀ ਤੁਹਾਡਾ ਚੌਂਕੜਾ ਕਿੰਨੇ ਘੰਟੇ ਦਾ ਆ। ਚੌਂਕੜਾ ਮਤਲਬ ਜਿਵੇਂ ਆਪਾਂ ਬੈਠੇ ਹੀ ਹਾਂ ਸਾਰੇ, ਬੈਠਣ ਦਾ ਕੋਈ ਇਸ਼ੂ ਨਹੀਂ ਹੈਗਾ ਵੀ ਤੁਸੀਂ ਬੈਠ ਸਕਦੇ ਆ, ਲੇਕਿਨ ਗੁਰੂ ਕਹਿੰਦੇ ਵੀ ਵਿਚਾਰਾਂ ਨੇ ਚੌਂਕੜਾ ਮਾਰਿਆ ਕਿ ਨਹੀਂ, ਮਨ ਦਾ ਚੌਂਕੜਾ ਲੱਗਿਆ ਕਿ ਨਹੀਂ ਲੱਗਿਆ ਹੋਇਆ। ਅਸੀਂ ਇਸੇ ਚੱਕਰ ਵਿੱਚ ਪੈ ਗਏ ਵੀ ਜਿਹੜਾ ਬੰਦਾ 2 ਘੰਟੇ ਚੌਂਕੜਾ ਮਾਰਦਾ, ਹੁਣ ਜੇਕਰ ਚੌਂਕੜਾ ਮਾਰਨ ਦੇ ਨਾਲ ਹੀ ਨਾਮ ਜਪਿਆ ਜਾਂਦਾ ਤਾਂ ਸੱਚ ਜਾਣੋ ਜਿਹੜਾ ਸਾਡਾ ਭਰਾ ਫੈਕਟਰੀ 'ਚ ਕੰਮ ਕਰਦਾ ਉਹ ਕਿਵੇਂ ਚੌਂਕੜਾ ਮਾਰੂਗਾ?
ਜਿਹੜਾ ਸਾਡਾ ਵੀਰ ਜਾਂ ਭੈਣ ਟੀਚਰ ਆ, ਉਹ ਕਿਵੇਂ ਚੌਂਕੜਾ ਮਾਰਨਗੇ? ਨਹੀਂ, ਐਦਾਂ ਦਾ ਨਾਮ ਜਪਣ ਨੂੰ ਗੁਰੂ ਨੇ ਨਹੀਂ ਕਿਹਾ ਸੀਗਾ। ਗੁਰੂ ਕਹਿੰਦਾ ਸੀਗਾ ਨਾਮ ਉਹ ਜਪਣਾ ਆ ਜਿਹੜਾ ਤੂੰ ਆਪਣੇ ਆਫਿਸ ਵਿੱਚ ਬਹਿ ਕੇ ਵੀ ਜਪ ਸਕੇ, ਜਿਹੜਾ ਤੂੰ ਫੈਕਟਰੀ ਦੇ ਵਿੱਚ ਬੈਠ ਕੇ ਵੀ ਜਪ ਸਕੇ, ਜਿਹੜਾ ਤੂੰ ਹਰ ਪਾਸੇ ਜਾਵੇਂ, ਜਿੱਥੇ ਜਾਵੇਂ, ਹਰ ਜਗ੍ਹਾ ਬੈਠ ਕੇ ਤੂੰ ਨਾਮ ਜਪ ਸਕੇ, ਐਦਾਂ ਦਾ ਨਾਮ ਜਪਣਾ। ਉਹ ਨਾਮ ਕਿਹੜਾ ਜੀ ਭਲਾ? ਉਹ ਨਾਮ ਹੈ ਗੁਰੂ ਦੇ ਹੁਕਮ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰ ਦੇਣਾ। ਵੀ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ ਵਾਲੀ ਗੱਲ। ਆਰੰਭਤਾ ਵਿੱਚ ਗੁਰਦੇਵ ਨੇ ਜ਼ਿਕਰ ਕੀਤਾ, ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ।